ਸਾਡੇ ਕੋਲ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ, ਦਸੇ ਗੁਰੂ ਸਾਡੇ, ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਵਰਗੇ ਹਜ਼ਾਰਾਂ ਹੀ ਯੋਧੇ, ਦੇਵੀ ਦੇਵਤੇ, ਸਾਡੇ ਤਾਂ ਕਿੰਨਿਆਂ ਦਾ ਸਾਡੇ ਮੋਢਿਆਂ ਤੇ ਹੱਥ ਹੈ। ਤੇ ਫਿਰ ਅਸੀਂ ਇਹਨਾਂ ਮੋਢਿਆਂ ਨੂੰ ਕਿਉਂ ਨਹੀਂ ਵਰਤ ਰਹੇ ਜ਼ਿੰਮੇਵਾਰੀਆਂ ਵਾਸਤੇ? ਤੇ ਜ਼ਿੰਮੇਵਾਰੀਆਂ ਵਾਸਤੇ ਮੋਢੇ ਵਰਤੇ ਜਾਣਗੇ, ਮੌਕੇ ਮਿਲਣਗੇ। ਬਿਲਕੁਲ ਜਿਹੜੀ ਟਰਾਂਸਪੇਰੈਂਸੀ ਹੈ, ਪਾਰਦਰਸ਼ਤਾ ਜਿਹੜੀ ਹੈ, ਉਹ ਸਰਕਾਰ 'ਚ ਹੈ। ਕੋਈ ਸਿੰਗਲ ਬੰਦਾ ਉੱਠ ਕੇ ਕਹਿ ਦੇ ਕਿ ਮੈਨੂੰ ਨੌਕਰੀ ਪੈਸੇ ਦੇ ਕੇ ਮਿਲੀ, ਅੱਜ ਨਹੀਂ ਤਾਂ ਤੁਸੀਂ ਲੱਭ ਲਿਓ ਜੇ ਕੋਈ ਪੰਜਾਬ ਦੇ ਵਿੱਚ ਹੈਗਾ ਜਿਹਨੂੰ ਸਰਕਾਰੀ ਨੌਕਰੀ ਮਿਲੀ ਹੋਵੇ ਤੇ ਉਹ ਬੰਦਾ ਇਹ ਕਹੇ ਕਿ ਮੈਨੂੰ ਇੰਨੇ ਪੈਸੇ ਦੇਣੇ ਪੈ ਗਏ, ਕਿਉਂਕਿ ਅਸੀਂ ਨੌਕਰੀ ਦੇਣ ਵੇਲੇ ਨੰਬਰ ਦੇਖਦੇ ਹਾਂ, ਇਹ ਵੀ ਨਹੀਂ ਦੇਖਦੇ ਕਿ ਉਹਦਾ ਬਾਪੂ, ਉਹਦਾ ਦਾਦਾ ਕਿਹੜੀ ਪਾਰਟੀ 'ਚ ਹੈ ਜਾਂ ਕਿੱਥੇ ਹੈ। ਉਹ ਉਹਨਾਂ ਦਾ ਕੰਮ ਹੈ, ਡੈਮੋਕ੍ਰੇਸੀ ਹੈ। ਬਹੁਤ ਸਾਰੇ ਵਿਰੋਧੀ ਪਾਰਟੀਆਂ ਵਾਲਿਆਂ ਦੇ ਪੋਤੇ ਪੋਤੀਆਂ ਨੂੰ ਵੀ ਨੌਕਰੀਆਂ ਮਿਲ ਗਈਆਂ, ਉਹ ਬੋਲਣ ਜੋਗੇ ਵੀ ਹੈ ਨਹੀਂ।